ਕਿਹਾ ਅਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਬਾਰੇ ਪ੍ਰਧਾਨ ਮੰਤਰੀ ਮੋਦੀ ਨੂੰ ਬੋਲਿਆ ਸੀ ਝੂਠ, ਕਾਨੂੰਨਾਂ ਤੋਂ ਕਿਸਾਨਾਂ ਦੇ ਖੁਸ਼ ਹੋਣ ਦਾ ਕੀਤਾ ਸੀ ਦਾਅਵਾ। ਸਾਬਕਾ ਆਈਜੀ ਰਣਬੀਰ ਸਿੰਘ ਖੱਟੜਾ ਦੇ ਪੁੱਤਰ ਸਤਬੀਰ ਸਿੰਘ ਬੀਜੇਪੀ ਦੇ ਵਿੱਚ ਸ਼ਾਮਲ। ਪਹਿਲਾਂ ਅਕਾਲੀ ਦਲ ਦੇ ਵਿੱਚ ਰਹੇ ਨੇ ਸਤਬੀਰ ਸਿੰਘ ਖੱਟੜਾ, ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਕੀਤਾ ਸੀ ਕਿਨਾਰਾ। chandigarh ਦੀ Sukhna lake ਦੇ ਵਿੱਚ ਵਧਿਆ ਵਾਟਰ ਲੈਵਲ, ਖੁੱਲ੍ਹੇ ਗਏ flood gate, ਹਾਲਾਤਾਂ ਦੇ ਮੱਦੇਨਜ਼ਰ ਅਲਰਟ ਤੇ ਪ੍ਰਸ਼ਾਸਨ। ਪਹਾੜਾਂ 'ਚ ਲਗਾਤਾਰ ਮੀਂਹ ਦੇ ਨਾਲ ਪੰਜਾਬ ਦੇ ਵਿੱਚ ਵਿਗੜੇ ਨੇ ਹਾਲਾਤ, ਡੇਂਜਰ ਲੈਵਲ ਤੇ ਪਹੁੰਚਿਆ ਪੌਂਗ ਡੈਮ ਦਾ ਪਾਣੀ, ਬਿਆਸ ਨੇੜਲੇ ਇਲਾਕਿਆਂ ਦੀ ਵਧੀ ਫਿਕਰ। ਪਠਾਨਕੋਟ ਦੇ ਬਮਿਆਲ ਦੇ ਵਿੱਚ ਜਲਾਲੀਆ ਦਰਿਆ ਦਾ ਕਹਿਰ, ਛੇ ਪਿੰਡਾਂ ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਪਾਣੀ ਦੇ ਵਿੱਚ ਉਤਰ ਕੇ ਮੰਤਰੀ ਕਟਾਰੂ ਚੱਕ ਨੇ ਲਿਆ ਜਾਇਜ਼ਾ। ਤਰਨਤਾਰਨ 'ਚ ਕਮਜ਼ੋਰ ਹੋਇਆ ਹਰੀਕੇ ਦਰਿਆ ਦਾ ਬੰਨ, ਪੰਦਰਾਂ ਫੁੱਟ ਤੱਕ ਰੁੜੀ ਬੰਨ ਦੀ ਮਿੱਟੀ ਮਜ਼ਬੂਤ ਕਰਨ ਦੇ ਵਿੱਚ ਜੁਟੇ ਲੋਕ। ਫਾਜ਼ਿਲਕਾ 'ਚ ਸਤਲੁਜ ਦਰਿਆ ਨੇ ਮਚਾਈ ਤਬਾਹੀ, ਲਪੇਟ ਦੇ ਵਿੱਚ ਆਏ ਕਈ ਪਿੰਡ, ਪਾਣੀ ਦੇ ਵਿੱਚ ਡੁੱਬੀ ਕਈ ਏਕੜ ਫਸਲ, ਘਰਾਂ ਤੱਕ ਪਹੁੰਚਿਆ ਪਾਣੀ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੀ, ਜਿੱਥੇ ਕਿ ਕਈ ਜਗ੍ਹਾਵਾਂ ਤੇ ਦਰਿਆਵਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸਥਿਤੀ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਈ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ ਤੇ ਇਸ ਦੇ ਵਿਚਾਲੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਵਿਸਥਾਰ ਦੇ ਨਾਲ ਪੂਰੇ ਹਾਲਾਤਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਾੜਾਂ ਦੇ ਵਿੱਚ ਮੀਂਹ ਪੈ ਰਿਹਾ, ਜਿਸ ਦਾ ਕਿ ਪੰਜਾਬ ਦੇ ਵਿੱਚ ਅਸਰ ਦਿਖ ਰਿਹਾ ਹੈ। ਬਰਿੰਦਰ ਗੋਇਲ ਦਾ ਕਹਿਣਾ ਹੈ ਕਿ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਅਲਰਟ ਤੇ ਹੈ ਪ੍ਰਸ਼ਾਸਨ। ਪੌਂਗ ਡੈਮ ਦੇ ਵਿੱਚ ਤੇਰਾਂ ਸੌ ਅਠੱਤਰ ਕਿਊਸਿਕ ਪਾਣੀ ਪਹੁੰਚਿਆ ਹੈ। ਬੀਬੀਐਮਬੀ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਕਪੂਰਥਲਾ ਦੇ ਵਿੱਚ ਕਿਸਾਨਾਂ ਦੀ ਤਿੰਨ ਹਜ਼ਾਰ ਏਕੜ ਫਸਲ ਬਰਬਾਦ ਹੋਈ ਹੈ। ਅੰਕੜਾ ਵੀ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਸਾਂਝਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕਪੂਰਥਲਾ ਦੇ ਵਿੱਚ ਕਿਸਾਨਾਂ ਦੀ ਤਿੰਨ ਹਜ਼ਾਰ ਏਕੜ ਫਸਲ ਬਰਬਾਦ ਹੋਈ ਹੈ। ਕਰੀਬ ਛੇ ਸੌ ਲੋਕਾਂ ਦਾ ਰੈਸਕਿਊ ਕੀਤਾ ਗਿਆ, ਜਿਨ੍ਹਾਂ ਨੂੰ ਕਿ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜਿਆ ਗਿਆ ਹੈ। ਫਿਰੋਜ਼ਪੁਰ ਦੇ ਵਿੱਚ ਕਰੀਬ ਇਕਤਾਲੀ ਸੌ ਏਕੜ ਫਸਲ ਖਰਾਬ ਹੋਈ ਹੈ। ਫਿਰੋਜ਼ਪੁਰ ਜ਼ਿਲ੍ਹੇ ਦਾ ਅੰਕੜਾ ਵੀ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਸਾਂਝਾ ਕੀਤਾ ਗਿਆ, ਜਿਨ੍ਹਾਂ ਦੇ ਕੋਲ ਸੰਬੰਧਿਤ ਵਿਭਾਗ ਵੀ ਹੈ, ਤਾਂ ਉਹਨਾਂ ਨੇ ਅੰਕੜਾ ਸਾਂਝਾ ਕੀਤਾ ਕਿ ਫਿਰੋਜ਼ਪੁਰ ਦੇ ਵਿੱਚ ਕਰੀਬ ਇਕਤਾਲੀ ਸੌ ਏਕੜ ਫਸਲ ਖਰਾਬ ਹੋਈ ਹੈ। ਫਾਜ਼ਿਲਕਾ ਦੇ ਵਿੱਚ ਚੌਂਹਠ ਸੌ ਏਕੜ ਫਸਲ ਬਰਬਾਦ ਹੋਈ ਹੈ। ਇਹਨਾਂ ਅੰਕੜਿਆਂ ਤੋਂ ਸਮਝਿਆ ਜਾ ਸਕਦਾ ਹੈ ਕਿ ਕਿਸਾਨਾਂ ਦੀ ਫਸਲ ਦਾ ਇਹਨਾਂ ਹੜ੍ਹਾਂ ਦੇ ਕਾਰਨ ਕਿੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਦਰਅਸਲ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਹੜ੍ਹਾਂ ਦੇ ਕਾਰਨ ਕਿਸਾਨਾਂ ਦੀ ਫਸਲ ਦਾ ਕਿਸ ਤਰੀਕੇ ਦਾ ਨੁਕਸਾਨ ਹੋਇਆ, ਕਿਸ ਕਿਸ ਜਗ੍ਹਾ ਤੇ ਪਾਣੀ ਦੀ ਮਾਰ ਪਈ ਹੈ, ਉਸ ਬਾਰੇ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ। ਨਾਲ ਉਹਨਾਂ ਨੇ ਕਿਹਾ ਕਿ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸਰਕਾਰ ਦੇ ਵੱਲੋਂ, ਸੰਬੰਧਿਤ ਵਿਭਾਗ ਦੇ ਵੱਲੋਂ ਪੂਰੇ ਪ੍ਰਬੰਧ ਵੀ ਕੀਤੇ ਗਏ ਨੇ। ਨਾਲ ਹੀ ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਪੌਂਗ ਡੈਮ ਦੇ ਵਿੱਚ ਤੇਰਾਂ ਸੌ ਅਠੱਤਰ ਕਿਊਸਿਕ ਪਾਣੀ ਪਹੁੰਚਿਆ। ਬੀਬੀਐਮਬੀ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਕਪੂਰਥਲਾ ਦਾ ਅੰਕੜਾ, ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦੀ ਫਸਲ ਕਿਸ ਪੱਧਰ ਤੇ ਖਰਾਬ ਹੋਈ ਹੈ, ਉਹ ਅੰਕੜਾ ਵੀ ਸਾਂਝਾ ਕੀਤਾ ਗਿਆ ਹੈ।
ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬੌਪੁਰ ਆਈਲੈਂਡ ਹੈ, ਜੋ ਟਾਪੂ ਜਿਹਨੂੰ ਕਹਿ ਦਿੰਦੇ ਆ, ਉਹ ਅਸਲ ਦੇ ਵਿੱਚ ਕੀ ਹੈ? ਉਹ ਉੱਥੇ ਜੋ ਰਿਵਰ ਹੈ, ਉਹ ਰਿਵਰ ਦੇ ਵਿੱਚ ਵਿਚਾਲੇ ਲੋਕਾਂ ਨੇ ਆਰਜੀ ਬੰਨ੍ਹ ਬਣਾ ਕੇ ਉੱਥੇ ਪਿੰਡ ਵਸੇ ਹੋਏ ਆ ਤੇ ਉੱਥੇ ਆਰਜੀ ਬੰਨ੍ਹ ਨੇ ਜਿਹੜੇ, ਉਹ ਜਿਹੜੇ ਸਰਕਾਰ ਦੇ ਬੰਨ੍ਹ ਨੇ ਉਹ ਬਾਹਰਲੇ ਪਾਸੇ ਨੇ ਤੇ ਸਰਕਾਰ ਦੇ ਜਿਹੜੇ ਬੰਨ੍ਹ ਨੇ ਉਹ ਸਾਰੇ ਸੁਰੱਖਿਅਤ ਨੇ, ਉੱਥੇ ਕਿਤੇ ਕੋਈ ਬਰੀਚ ਨਹੀਂ ਹੋਈ। ਪਰ ਜਿਹੜੇ ਲੋਕਾਂ ਨੇ ਆਰਜੀ ਬੰਨ੍ਹ ਬੰਨੇ ਹੋਏ ਸੀ ਤਾਂ ਉੱਥੇ ਇਹ ਬਰੀਚ ਹੋਈ ਹੈ ਔਰ ਜਿਹਦੇ ਨਾਲ ਤਿੰਨ ਹਜ਼ਾਰ ਏਕੜ ਜਿਹੜੀ ਫਸਲ ਹੈ ਉਹ ਪ੍ਰਭਾਵਿਤ ਹੋਈ ਹੈ। ਟੋਟਲ ਪੈਂਤੀ ਸੌ ਏਕੜ ਰਕਬਾ ਉੱਥੇ ਇਸ ਕਰੀਕ ਦੇ ਵਿੱਚ ਤੇ ਉਹ ਪੈਂਤੀ ਸੌ ਦੇ ਵਿੱਚੋਂ ਤਿੰਨ ਹਜ਼ਾਰ ਏਕੜ ਰਕਬਾ ਜਿਹੜਾ ਉਹ ਪ੍ਰਭਾਵਿਤ ਹੋ ਗਿਆ। ਇੱਕ ਉਹ ਜਿਹੜੀ ਕਪੂਰਥਲੇ ਬੌਪਰ ਆਈਲੈਂਡ ਦੇ ਵਿੱਚ, ਤੇ ਉੱਥੋਂ ਅਸੀਂ ਛੇ ਸੌ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ ਤੇ ਬੱਚੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਉੱਥੇ ਬਾਹਰ ਕੱਢਿਆ ਗਿਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਤਰਨਤਾਰਨ ਦੀ, ਜਿੱਥੇ ਕਿ ਕਮਜ਼ੋਰ ਹੋਇਆ ਹਰੀਕੇ ਦਰਿਆ ਦਾ ਬੰਨ। ਪਿੰਡ ਸਬਰਾਂ ਦੇ ਵਿੱਚ ਦਰਿਆ ਦਾ ਬੰਨ ਟੁੱਟਣ ਦੇ ਕਿਨਾਰੇ ਹੈ। ਪਾਣੀ ਜ਼ਿਆਦਾ ਆਉਣ ਦੇ ਕਾਰਨ ਬੰਨ ਕਮਜ਼ੋਰ ਹੋਇਆ। ਬੰਨ ਨੂੰ ਮਜ਼ਬੂਤ ਕਰਨ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ, ਕਿਉਂਕਿ ਪੰਦਰਾਂ ਫੁੱਟ ਤੱਕ ਬੰਨ ਦੀ ਮਿੱਟੀ ਰੁੜ ਗਈ ਹੈ, ਜਿਸ ਨੂੰ ਕਿ ਮਜ਼ਬੂਤ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਅਸੀਂ ਪਿੰਡ ਸਬਰਾਂ ਦੀਆਂ ਤਰਨਤਾਰਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਜੁਟੇ ਹੋਏ ਨੇ ਜੋ ਕਿ ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਕ ਦੋ ਦਿਨਾਂ ਤੱਕ ਜੋ ਕਿ ਸਥਿਤੀ ਕੰਟਰੋਲ ਦੇ ਵਿੱਚ ਹੋ ਜਾਵੇਗੀ, ਬੰਨ ਨੂੰ ਮਜ਼ਬੂਤ ਕਰ ਲਿਆ ਜਾਵੇਗਾ। ਦਰਅਸਲ ਜਿਸ ਤਰੀਕੇ ਦੇ ਨਾਲ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਹੋਇਆ ਨਜ਼ਰ ਆਇਆ ਤੇ ਉਸ ਦੇ ਚੱਲਦੇ ਜਿਹੜੇ ਕਿ ਬੰਨ ਵੀ ਕਮਜ਼ੋਰ ਹੋ ਰਹੇ ਨੇ। ਜਦੋਂ ਬੰਨ ਕਮਜ਼ੋਰ ਹੋਏ, ਮਿੱਟੀ ਪਾਣੀ ਦੇ ਵਹਾਅ ਦੇ ਵਿੱਚ ਰੁੜ ਗਈ ਤਾਂ ਉਸ ਨੂੰ ਮਜ਼ਬੂਤ ਕਰਨ ਦੀ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਪਿੰਡ ਸਬਰਾਂ ਦੀਆਂ ਤਰਨਤਾਰਨ ਦੀਆਂ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਦੇ ਵਿੱਚ ਜੁਟੇ ਹੋਏ ਨੇ। ਆ ਕਿਵੇਂ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਜੋ ਕਿ ਰੱਖੀਆਂ ਜਾ ਰਹੀਆਂ ਨੇ, ਬੰਨ ਨੂੰ ਮਜ਼ਬੂਤ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਤਰਨਤਾਰਨ ਦੀ ਗੱਲ ਕਰੀਏ ਤਾਂ ਕਈ ਪਿੰਡਾਂ ਦੇ ਵਿੱਚ ਜਿਹੜੇ ਕਿ ਬਿਆਸ ਦਰਿਆ ਦੇ ਨਾਲ ਲੱਗਦੇ ਪਿੰਡ ਨੇ, ਇਲਾਕੇ ਨੇ, ਉਹਨਾਂ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਵੱਡੇ ਪੱਧਰ ਤੇ ਕਿਸਾਨਾਂ ਦੀ ਫਸਲ ਦਾ ਵੀ ਨੁਕਸਾਨ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ।
ਬਿਲਕੁਲ ਬੰਨ ਤੇ ਮੌਜੂਦ ਆ, ਹਰੀਕੇ ਦਰਿਆ ਦੇ ਨਾਲ ਲੱਗਦੇ ਸਭਰਾ ਪਿੰਡ ਦੇ ਕੋਲ ਇੱਕ ਰਸਤਾ ਆਉਂਦਾ ਹੈ, ਬੰਨ ਹੈ ਸਾਰਾ, ਔਰ ਬੰਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਢਾਹ ਲੱਗੀ ਹੈ, ਔਰ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ। ਇਹ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਜਿਹੜੇ ਖੁਦ ਅਤੇ ਉਹਦੇ ਨਾਲ ਪ੍ਰਸ਼ਾਸਨਿਕ ਅਤੇ ਜਥੇਬੰਦ, ਆਪਾਂ ਕਹਿ ਸਕਦੇ ਹਾਂ ਕਿ ਇੱਕ ਸਮੁੰਦਰਾਏ ਬਾਬਾ ਸਰਹਾਲੀ ਸਾਹਿਬ ਵਾਲੇ ਕਾਰ ਸੇਵਾ ਜਿਹੜੀ ਇੱਥੇ ਲੱਗੀ ਹੋਈ ਹੈ ਬਾਬਾ ਸੁੱਖਾ ਸਿੰਘ ਉਹਨਾਂ ਦੀ, ਔਰ ਇਹ ਤਸਵੀਰਾਂ ਨੇ ਜਿਹੜੀਆਂ ਬੰਨ ਦੀਆਂ ਤਸਵੀਰਾਂ ਨੇ, ਜਿੱਥੇ ਨਿਰੰਤਰ ਜਿਹੜਾ ਕੰਮ ਚੱਲ ਰਿਹਾ ਹੈ। ਔਰ ਦੱਸ ਦਈਏ ਕਿ ਪੰਦਰਾਂ ਤੋਂ ਵੀਹ ਫੁੱਟ ਜਿਹੜੀ ਸੀ ਇਹ ਢਾਹ ਲੱਗੀ ਸੀ ਅਤੇ ਬਾਬਾ ਸੁੱਖਾ ਸਿੰਘ ਹੋਣਾ ਵੱਲੋਂ ਜਿਹੜੀ ਸੰਗਤ ਬੁਲਾ ਕੇ ਇਸ ਨੂੰ ਮਜ਼ਬੂਤ ਕੀਤਾ ਜਾ ਰਿਹਾ। ਪਿੰਡ ਵਾਸੀਆਂ ਵਾਲਿਆਂ ਦੀ ਡਿਮਾਂਡ ਦੇ ਉੱਪਰ ਇਹ ਸਾਰੀ ਸੰਗਤ ਲੱਗੀ ਹੈ। ਤੁਸੀਂ ਵੇਖ ਸਕਦੇ ਹੋ ਕਿ ਮਿੱਟੀ ਜਿਹੜੇ ਆਪਣੀ ਰੇਤਾ ਦੇ ਤੋੜੇ ਨੇ ਉਹ ਭਰੇ ਜਾ ਰਹੇ ਨੇ ਔਰ ਇਹ ਬੈਗ ਜਿਹੜੇ ਨੇ ਜਿੱਥੇ ਢਾਹ ਲੱਗੀ ਹੈ, ਪੰਦਰਾਂ ਤੋਂ ਵੀਹ ਫੁੱਟ ਦੱਸਿਆ ਜਾ ਰਿਹਾ ਜਿਹੜੀ ਢਾਹ ਲੱਗੀ, ਉਸ ਨੂੰ ਮਜ਼ਬੂਤ ਕਰਨ ਦੇ ਲਈ ਇਹ ਤੇ ਲਗਾਤਾਰ ਨਿਰੰਤਰ ਕੰਮ ਚੱਲ ਰਿਹਾ ਹੈ। ਔਰ ਇਹਨਾਂ ਨੂੰ ਪੁੱਛ ਲੈਂਦੇ ਹਾਂ ਕਿਉਂਕਿ ਇਹ ਕੱਲ੍ਹ ਦੇ ਇੱਥੇ ਲੱਗੇ ਹੋਏ ਨੇ ਔਰ ਇਹਨਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਇਹ ਬਾਬੇ ਕਿੰਨੀ ਕੁ ਪਾੜ ਸੀ ਔਰ ਕਿਸ ਤਰੀਕੇ ਨਾਲ ਜਿਹੜੀ ਇਹ ਢਾਹ ਲੱਗੀ ਬੰਨ ਨੂੰ?
ਵੇਖੋ, ਪਰਸੋਂ ਤੋਂ ਇਹ ਪਰਸੋਂ ਤੋਂ ਸਾਹਮਣੇ ਆਈ ਆ ਕਿ ਦਰਿਆ ਨੇ ਪੈਰ ਕੱਢ ਦੇ ਐਸ ਜਿਹੜਾ ਸੀ ਨਾ ਬੰਨ ਦੇ ਪੈਰ ਕੱਢ ਦਿੱਤੇ ਸਨ ਬਿਲਕੁਲ। ਬਾਬੇ ਸੁੱਖਾ ਹੋਣਾ ਨੂੰ ਇੱਥੋਂ ਸੰਗਤ ਨੇ ਫੋਨ ਕੀਤਾ ਬਾਹਰ ਤੇ ਉਹਨਾਂ ਨੇ ਵੀ ਕਿਹਾ ਕਿ ਮੈਂ ਵਾਪਸ ਆ ਜਾਣਾ, ਕੈਨੇਡਾ ਗਏ ਹੋਏ ਨੇ। ਉੱਥੋਂ ਦੀ ਸੰਗਤ ਨੇ ਵੀ ਬੇਨਤੀ ਕੀਤੀ ਕਿ ਤੁਹਾਡੇ ਸੇਵਾਦਾਰ ਸੰਗਤ ਸਾਰੀ ਇੱਥੇ, ਉਹਨਾਂ ਨੂੰ ਕਹੋ ਤੁਹਾਡੇ ਕਾਰਜ ਉੱਥੇ ਅਧੂਰੇ ਨੇ। ਬਾਬੇ ਹਰਜੀਤ ਸੋਹਣੀ ਗਊਸ਼ਾਲਾ ਵਾਲੇ ਖਲੋਤੇ ਨੇ, ਬਾਬੇ ਬੀਰਾ ਸੋਹਣੀ ਖਲੋਤੇ ਨੇ, ਬਾਬੇ ਤਰਸੇਮ ਸੋਹਣੀ ਖਲੋਤੇ, ਬਾਬੇ ਦਿਲਬਾਗ ਸੋਹਣੀ, ਸਾਰੇ ਉਹਨਾਂ ਜਰਨੈਲਾਂ ਆਪਣਿਆਂ ਦੀ ਮੋਰਚੇ ਦੇ ਵਿੱਚ ਜਿਹੜਾ ਇੱਥੇ ਬੰਨ ਦੇ ਉੱਤੇ ਇਹਨੂੰ ਪੱਕਾ ਕਰਨਾ ਸ਼ੁਰੂ ਕੀਤਾ। ਤੁਹਾਡੇ ਸਾਹਮਣੇ ਇਹ ਪੰਦਰਾਂ ਵੀਹ ਫੁੱਟ ਜਿਹੜਾ ਪਾੜ ਪੈਣ ਦੇ ਬਿਲਕੁਲ ਕਿਨਾਰੇ ਸੀ, ਉਹਦੇ ਉੱਤੇ ਇਹਨਾਂ ਨੇ ਹੁਣ ਪੂਰੀ ਤਰ੍ਹਾਂ ਨਿਯੰਤਰਣ ਕਾਬੂ ਕਰ ਲਿਆ। ਬਾਬੇ ਸੁੱਖਾ ਹੋਣਾ ਦੀ ਸੇਵਾ ਕੱਲੀ ਇੱਥੇ ਨਹੀਂ ਚੱਲ ਰਹੀ, ਗੁੱਜਰਪੁਰੇ ਚੱਲ ਰਹੀ, ਬਾਈ ਬਾਊਪੁਰ ਚੱਲ।
ਤਾਂ ਉੱਥੇ ਤਰਨਤਾਰਨ ਦੇ ਪਿੰਡ ਘੜੁੰਮ ਦੇ ਵਿੱਚ ਕਿਸਾਨਾਂ ਨੂੰ ਹੁਣ ਕਿਸ਼ਤੀ ਚਲਾਉਣ ਵੀ ਔਖੀ ਹੋ ਗਈ ਹੈ। ਪਾਣੀ ਦੇ ਨਾਲ ਨਾਲ ਹਵਾ ਦਾ ਵਹਾਅ ਵੀ ਇੰਨਾ ਤੇਜ਼ ਹੈ ਕਿ ਲੋਕ ਕਿਸ਼ਤੀ ਵੀ ਨਹੀਂ ਚਲਾ ਪਾ ਰਹੇ। ਉਹਨਾਂ ਸਰਕਾਰ ਤੋਂ ਮੋਟਰ ਬੋਟ ਦਾ ਪ੍ਰਬੰਧ ਕਰਨ ਦੀ ਮੰਗ ਕੀਤੀ ਹੈ। ਫਿਲਹਾਲ ਮੌਕੇ ਦੀ ਕਿਸ ਤਰੀਕੇ ਦੀ ਸਥਿਤੀ ਹੈ, ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਪਿੰਡ ਘੜੁੰਮ ਤੋਂ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਕਿਸ਼ਤੀ ਚਲਾਉਣੀ ਵੀ ਔਖੀ ਹੋ ਗਈ, ਆਖਰਕਾਰ ਮੌਕੇ ਦੀਆਂ ਕਿਸ ਤਰੀਕੇ ਦੀਆਂ ਤਸਵੀਰਾਂ ਨੇ, ਕਿਵੇਂ ਦੇ ਹਾਲਾਤ ਬਣੇ ਹੋਏ ਨੇ?
ਬਿਲਕੁਲ ਹਰੀਕੇ ਦੇ ਨਾਲ ਲੱਗਦੇ ਪਿੰਡ ਘੜੁੰਮ ਦੇ ਵਿੱਚ ਔਰ ਇਸ ਵਕਤ ਜਿੱਥੇ ਫਲੱਡ ਸਿਚੁਏਸ਼ਨ ਏਰੀਆ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਆ ਕਿਸਾਨਾਂ ਦਾ ਕੋਈ ਦਰਿਆ ਨਹੀਂ ਹੈ, ਕਿਸਾਨਾਂ ਦੀਆਂ ਖੇਤਾਂ ਦੇ ਵਿੱਚ ਪਾਣੀ ਆਇਆ ਹੋਇਆ ਹੈ। ਔਰ ਉਹ ਸਾਹਮਣੇ ਇੱਕ ਤਸਵੀਰ ਹੈ ਕਿ ਹਾਲਾਂਕਿ ਪਾਣੀ ਦਾ ਬਹਾਵ ਐਡਾ ਤੇਜ਼ ਹੈ ਕਿ ਜਿਹੜੀ ਹਵਾ ਵੀ ਤੇਜ਼ ਹੋਣ ਕਾਰਨ ਜਿਹੜਾ ਕਿਸ਼ਤੀ ਚਲਾਉਣੀ ਵੀ ਜਿਹੜੀ ਹੈ ਔਖੀ ਹੋ ਚੁੱਕੀ ਹੈ। ਔਰ ਜਿਹੜੇ ਕਿਸਾਨ ਇਧਰਲੀ ਸਾਈਡ ਖੜੇ ਨੇ, ਇਹਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਵੱਲੋਂ ਮੋਟਰ ਬੋਟ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਔਰ ਦੂਸਰੇ ਪਾਸੇ ਦੱਸ ਦਈਏ ਕਿ ਇਹ ਕਿਸ਼ਤੀ ਦੇ ਵਿੱਚ ਪਰਲੇ ਪਾਸੇ ਜਿਹੜਾ ਘਰ ਹੈ ਉੱਥੇ ਇਹਨਾਂ ਦੀਆਂ ਜਿਹੜੀਆਂ ਮੱਝਾਂ ਨੇ, ਪੰਦਰਾਂ ਤੋਂ ਵੀਹ ਮੱਝਾਂ ਇਹਨਾਂ ਨੇ ਬੰਨ੍ਹ ਕੇ ਉੱਥੇ ਜਿਹੜੀਆਂ ਰੱਖੀਆਂ ਹੋਈਆਂ ਨੇ, ਕਿਉਂਕਿ ਉਹਨਾਂ ਨੂੰ ਇੱਧਰ ਪਾਰ ਲਿਆਉਣਾ ਜਿਹੜਾ ਸਭ ਤੋਂ ਔਖਾ ਹੈ। ਔਰ ਉਹਨਾਂ ਦਾ ਕਹਿਣਾ ਕਿ ਉੱਥੇ ਜਿਹੜਾ ਚਾਰੇ ਦਾ ਚਾਰਾ ਪਹੁੰਚਾਉਣਾ ਜਾਂ ਕੋਈ ਚੀਜ਼ ਪਹੁੰਚਾਉਣੀ ਤਾਂ ਉਹਦੇ ਲਈ ਕਿਸ਼ਤੀ ਦੀ ਜ਼ਰੂਰਤ ਪੈਂਦੀ ਹੈ ਤੇ ਉਸ ਨੂੰ ਲੈ ਕੇ ਇਹਨਾਂ ਨੇ ਕਿਹਾ ਕਿ ਇੱਥੇ ਮੋਟਰ ਬੋਟ ਦਾ ਪ੍ਰਬੰਧ ਜਿਹੜਾ ਹੋਣਾ ਚਾਹੀਦਾ। ਔਰ ਕਿਸਾਨ ਸਾਡੇ ਨਾਲ ਮੌਜੂਦ ਨੇ ਔਰ ਜਿਨ੍ਹਾਂ ਦਾ ਘਰ ਹੈ ਉਹਨਾਂ ਦੇ ਬ੍ਰਦਰ ਨੇ, ਔਰ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਆ ਹੁਣ ਜਿਵੇਂ ਪਾਰ ਗਏ ਨੇ ਔਰ ਕਿਹੜਾ ਸਮਾਨ ਦੇਣ ਗਏ ਨੇ, ਕੀ ਗੱਲਬਾਤ ਹੈ ਸਾਰੀ?
ਉਧਰ ਵੈਰੂ ਜਦੋਂ ਇਹ ਪਾਣੀ ਆਇਆ ਇੱਕਦਮ, ਡਾਕਟਰ ਸਾਨੂੰ ਦੱਸਿਆ ਨਹੀਂ ਕਿਸੇ ਨੇ, ਪਾਣੀ ਇੱਕਦਮ ਆ ਗਿਆ। ਉਹਨਾਂ ਦੇ ਮਾਤਾ ਤੇ ਦੋ ਵਹੁਟੀਆਂ ਉਹਨਾਂ ਦੀਆਂ, ਬੱਚੇ ਆ ਚਾਰ ਪੰਜ, ਉਹ ਵੀਰ ਫਿਰ ਇੱਧਰ ਸੀਗਾ। ਹੁਣ ਉਹਨਾਂ ਨੂੰ ਉਧਰ ਕੋਈ ਸੌਦਾ ਜਿਹੜਾ ਖਾਣ ਦਾ, ਖਾਣ ਵਾਸਤੇ ਖਾਣਾ ਦੂਣਾ ਆਟਾ ਉਟਾ ਲੈ ਕੇ ਗਏ ਨੇ, ਤੇ ਮੱਝਾਂ ਵਾਸਤੇ ਉੱਥੇ ਕੋਈ ਚਾਰਾ ਸਾਨੂੰ ਨਹੀਂ ਮਿਲਿਆ ਸਰਕਾਰ ਵੱਲੋਂ, ਕੋਈ ਸੁੱਕਾ ਚਾਰਾ, ਕੋਈ ਹਰਾ ਚਾਰਾ, ਕੋਈ ਫੀਡ ਸਾਡੇ ਤੱਕ ਨਹੀਂ ਪਹੁੰਚੀ।
ਹੂੰ ਹੂੰ ਹੂੰ
ਜੇ ਪਹੁੰਚੇ ਤੇ ਸਾਡੇ ਫਿਰ ਉਹ ਮਾਲ ਨੂੰ ਅਸੀਂ ਪਹੁੰਚਾ ਦਈਏ।
ਤੇ ਫਿਰ ਜਿਵੇਂ ਹੁਣ ਕਿਸ਼ਤੀ, ਜਿਵੇਂ ਚੱਪੂ ਵਾਲੀ ਕਿਸ਼ਤੀ ਆ, ਤੇ ਫਿਰ ਇਹਨੂੰ ਕਿਸ ਤਰੀਕੇ ਨਾਲ ਫਿਰ ਦਿਹਾੜੀ 'ਚ ਕਿੰਨੀ ਵਾਰ ਜਿਵੇਂ ਆਉਣ ਜਾਣ ਹੁੰਦਾ ਰਹਿੰਦਾ ਹੋਊਗਾ?
ਆਉਣ ਜਾਂਦੇ ਜੇ ਸਰ ਦੋ ਚਾਰ ਵਾਰ ਜਾਣਾ ਪੈਂਦਾ, ਕੁਛ ਡੰਗਰ ਲਵੇਰੇ ਆ, ਦੁੱਧ ਚੋ ਕੇ ਉਧਰੋਂ ਲਿਆਉਣਾ ਪੈਂਦਾ, ਫਿਰ ਪੱਠੇ ਲੈ ਕੇ ਵੀ ਜਾਣੇ ਪੈਂਦੇ ਉਧਰ, ਹਰਾ ਚਾਰਾ ਇਧਰੋਂ ਸਾਡਾ ਜਾਂਦਾ, ਉਧਰ ਤੇ ਰਹਿ ਨਹੀਂ ਗਿਆ।
ਹੂੰ
ਵੀ ਇਧਰੋਂ ਆਂਢ ਗੁਆਂਢ ਤੋਂ ਜਿਵੇਂ ਸਾਨੂੰ ਸਹਿਯੋਗ ਸਾਡੇ ਦੇ ਰਹੇ ਭੈਣ ਭਰਾ, ਉਹਨਾਂ ਦਾ ਇਧਰੋਂ ਤੂੜੀ ਵੀ ਲਿਜਾਂਦੇ ਆ ਵੱਢ ਕੇ, ਤੇ ਫਿਰ ਅਸੀਂ ਉਹ ਡੰਗਰਾਂ ਨੂੰ ਦੇ ਕੇ ਆਉਣੇ ਆ।
ਹੂੰ
ਇਹ ਜਿਹੜੀ ਹੈਗੀ ਆ ਬੇੜੀ ਕਿਸ਼ਤੀ ਭਾਰੀ ਆ, ਇਹ ਚੱਲਦੀ ਨੀ ਗੀ। ਸਾਨੂੰ ਮੋਟਰ ਬੋਰਡ ਇੰਜਨ ਵਾਲੀ ਦਿੱਤੀ ਜਾਵੇ ਤੇ ਫਿਰ ਸਾਡਾ ਸੌਖਾ ਹੋ ਜਾਂਦਾ ਵਾ।
ਆ ਬਿਲਕੁਲ, ਪ੍ਰਸ਼ਾਸਨ ਵੱਲੋਂ ਇਹ ਇੰਜਨ ਬੋਰਡ ਦੀ ਮੰਗ ਕਰਦੇ ਨੇ। ਫਿਰ ਕਿਸ ਤਰੀਕੇ ਨਾਲ ਤੁਸੀਂ ਜਿਵੇਂ ਆਸ ਗੁਆਂਢ ਦੇ ਗੁਆਂਢੀ ਔਰ ਕਿਸ ਤਰੀਕੇ ਨਾਲ ਫਿਰ ਇਹਨਾਂ ਦਾ ਹੈਲਪ ਕਰਦੇ ਹੋ, ਕਿਉਂਕਿ ਬਾਰ-ਬਾਰ ਚੱਪੂ ਚਲਾਉਣਾ ਵੀ ਜਿਵੇਂ ਹੱਥਾਂ ਦਾ ਸਾਰਾ ਕੰਮ ਹੁੰਦਾ।
ਦੇਖੋ, ਅਸੀਂ ਜਿੰਨੇ ਜੋਗੇ ਹੈਗੇ ਉਨੀ ਉਹਨਾਂ ਦੀ ਹੈਲਪ ਕਰ ਰਹੇ ਹਾਂ। ਬਾਕੀ ਪ੍ਰਸ਼ਾਸਨ ਨੂੰ ਬੇਨਤੀ ਹੈ, ਉਹਨਾਂ ਨੂੰ ਜੋ ਮੋਟਰ ਬੋਰਡ ਆ ਉਹ ਮੁਹੱਈਆ ਕਰਾਈ ਜਾਵੇ, ਜਿਹਦੇ ਨਾਲ ਉਹਨਾਂ ਦਾ ਆਉਣ ਜਾਣਾ ਉਹ ਸੌਖਾ ਹੋ ਸਕੇ। ਦੇਖੋ, ਤੁਸੀਂ ਦੇਖ ਰਹੇ ਜੇ ਉਹ ਜਿਹੜੀ ਉਹਨਾਂ ਦੀ ਆਪਦੀ ਪਰਸਨਲ ਬੇੜੀ ਆ, ਕਿੱਡੇ ਔਖੇ ਹੋ ਕੇ ਲਿਜਾ ਰਹੇ ਨੇ। ਇੱਕ ਪਾਣੀ ਦਾ ਵਹਾਅ ਵੀ ਤੇਜ਼, ਉੱਤੋਂ ਹਵਾ ਵਗ ਰਹੀ ਹੈ, ਕਿੱਡੇ ਔਖੇ ਹੋ ਕੇ ਲਿਜਾ ਰਹੇ ਨੇ। ਪਾਣੀ ਦਾ ਵਹਾਅ ਆਪਣੇ ਵੱਲ ਨੂੰ ਖਿੱਚ ਕੇ ਬੇੜੀ ਜਿਹੜਾ ਉਹ ਲਿਜਾ ਰਿਹਾ। ਜੇ ਉਹ ਬਾਈ ਚਾਂਸ ਜੇ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਉਸਦਾ? ਇਸ ਲਈ ਪ੍ਰਸ਼ਾਸਨ ਨੂੰ ਬੇਨਤੀ ਹੈ, ਉਹਨਾਂ ਨੂੰ ਮੋਟਰ ਬੋਟ ਮੁਹੱਈਆ ਕਰਾਇਆ ਜਾਵੇ ਜਿਹੜਾ।
ਇੱਕ ਜਿਵੇਂ ਹੈ ਤੇ ਤੁਹਾਡੀ ਪੈਲੀ ਆ, ਤੇ ਕਿੰਨੀ ਕੁ ਡੂੰਗੀ ਫਿਰ ਇਹ ਪਾਣੀ ਕਿੰਨਾ ਕਿੰਨਾ ਆ ਗਿਆ ਹੋਣਾ
ਇਸ ਟਾਈਮ ਇਸ ਜਗ੍ਹਾ ਤੇ ਘੱਟ ਤੋਂ ਘੱਟ ਸੱਤ ਅੱਠ ਫੁੱਟ ਪਾਣੀ ਹੈਗਾ, ਯਾਨੀ ਕਿ ਬੰਦਾ ਅਰਮਾਨ ਨਾਲ ਡੁੱਬ ਸਕਦਾ ਇੱਥੇ।
ਹੂੰ ਬਿਲਕੁਲ।
ਹਾਂਜੀ।
ਹੋਰ ਤਾਂ ਕੀ ਮੰਗ ਹੈ ਜੀ ਕਿਸਾਨ, ਤੁਸੀਂ ਕਿਸਾਨ ਹੋ, ਔਰ ਕੀ ਤੁਹਾਡੀ ਮੰਗ ਹੈ, ਕਿਉਂਕਿ ਤੁਹਾਡੇ ਵੀ ਉਧਰ ਰਿਹਾਇਸ਼ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਬੇਨਤੀ ਕੀਤੀ ਜਾਂਦੀ ਆ ਉਹਨਾਂ ਵਿਚਾਰਿਆਂ ਨੂੰ ਬੇੜੀ ਮੁਹੱਈਆ ਕਰਾਈ ਜਾਵੇ। ਉਹ ਚੱਪੂ ਵਾਲੀ ਬੇੜੀ ਆ, ਭਾਰੀ ਆ, ਉਹ ਰੁੜਨ ਡਿਆ ਸਾਹਮਣੇ, ਕਿਸੇ ਬੰਨੇ ਨਹੀਂ ਬੇੜੀ ਲੱਗਦੀ ਉਹਨਾਂ ਤੋਂ।
ਹੂੰ
ਇਹੋ ਮੰਗ ਆ ਮੇਰੀ ਤੇ ਉਹਨਾਂ ਨੂੰ ਕੋਈ ਤਾਣਾ ਤੂਣਾ ਜਾਂ।
ਤੇ ਚਾਰਾ ਚੂਰੇ ਦਾ ਪ੍ਰਬੰਧ ਫਿਰ ਤੁਹਾਨੂੰ ਮਿਲਣ ਦਿਆ ਜੀ ਫਿਰ ਚਾਰਾ ਵਗੈਰਾ ਜਾਂ ਪਰ?
ਨਹੀਂ, ਕੋਈ ਨਹੀਂ ਚਾਰਾ ਅਜੇ ਮਿਲਿਆ ਜੀ ਸਾਨੂੰ, ਕੁਛ ਨਹੀਂ ਚਾਰਾ ਮਿਲਿਆ ਜੀ ਸਾਨੂੰ ਅਜੇ, ਕੋਈ ਚਾਰਾ ਨਹੀਂ ਮਿਲਿਆ।
ਹਾਂਜੀ, ਅੱਛਾ। ਹੂੰ ਇਹ ਇਹ ਕੀ ਫਿਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਹਾਂ,
ਤੁਹਾਡੀ ਜਗ੍ਹਾ ਵਾ, ਇੱਥੇ ਪਾਣੀ ਕਾਫੀ ਆ ਚੁੱਕਾ ਆ, ਤੁਸੀਂ ਪਹਿਲਾਂ ਵੀ ਕਈ ਵਾਰ ਮੰਗ ਕਰ ਚੁੱਕੇ ਹੋਗੇ, ਤੇਈ ਚ ਵੀ ਪਾਣੀ ਆਇਆ ਸੀ, ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਜ਼ਮੀਨਾਂ ਬਾਰੇ?
ਤੇਜ਼ ਪਾਣੀ, ਇਹ ਸਾਡੇ ਪਿਓ ਦਾਦਿਆਂ ਦੀਆਂ ਪੁਰਖਿਆਂ ਦੀਆਂ ਜ਼ਮੀਨਾਂ ਜੀ, ਸਾਡੀਆਂ ਮਾਲਕੀਆਂ, ਜੱਦੀ ਪੁਰਸ਼ੀ ਮਾਲਕੀਆਂ ਵਾ। ਇਹ ਕੋਈ ਦਰਿਆ ਦੀ ਤੇ ਜ਼ਮੀਨ ਹੈ ਨੀ ਗੀ, ਜਾਂ ਇਹਨੂੰ ਕੋਈ ਸਰਕਾਰ ਰਿਕਵਾਇਰ ਕਰੇ ਜਾਂ ਫਿਰ ਕੋਈ ਨਹਿਰੀ ਰੂਪ ਇਹਨੂੰ ਦੇਣ ਤੇ ਕਿਸਾਨਾਂ ਦਾ ਸੌਖਾ ਹੋ ਜੇ। ਸਾਨੂੰ ਇੱਥੇ ਲਾਈਫ ਜੈਕਟਾਂ ਵੀ ਚਾਹੀਦੀਆਂ ਵਾ। ਕਈਆਂ ਦੂਜੇ ਵੀਰ ਜੀ ਉਹਨਾਂ ਦੱਸਿਆ ਵੀ ਸੱਤ ਅੱਠ ਫੁੱਟ ਪਾਣੀ ਆ, ਕਈਆਂ ਥਾਵਾਂ ਤੇ ਪੰਦਰਾਂ ਫੁੱਟ ਵੀ ਪਾਣੀ ਆ।
ਹੂੰ
ਤੇ ਆਹ ਵੇਖੋ ਜੀ, ਹੁਣੇ ਇੱਥੇ ਮਾਲ ਨਾ ਰੁੜਿਆ ਜਾਂਦਾ ਚਾਰ ਪੰਜ ਮੱਝਾਂ, ਉਹ ਹੁਣ ਕੱਢ ਕੁੱਢ ਕੇ ਇੱਥੇ ਲਾਈਆਂ ਵਾ, ਜਿਹਦੀਆਂ ਹੋਈਆਂ ਲੈ ਜਾਣਗੇ। ਮਾਲ ਨਾ ਵਾਹਵਾ ਰੁੜ ਕੇ ਆਇਆ, ਪਿੱਛੋਂ ਵੀ ਆਇਆ, ਸਾਡਾ ਵੀ ਇੱਥੇ ਮਾਲ ਸਾਡੇ ਪਿੰਡ ਦਾ ਵੀ ਦੋਨਾਂ ਰੁੜਿਆ ਵਾ, ਅੱਠ ਨੌ ਗਾਵਾਂ ਸਾਡੀਆਂ ਮੱਝਾਂ ਰੁੜੀਆਂ ਵਾ।
ਆ ਠੀਕ ਹੈ ਸਰਦਾਰ, ਪੂਰੀਆਂ ਤਸਵੀਰਾਂ ਵਿਖਾਉਣ ਲਈ ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਤਰਨ ਤਾਰਨ ਦੇ ਪਿੰਡ ਘੜੁੰਮ ਦੇ ਵਿੱਚ ਨਿਊਜ਼ ਅਠਾਰਾਂ ਪੰਜਾਬ ਦੀ ਟੀਮ ਪਹੁੰਚੀ ਹੈ, ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਜਿੱਥੇ ਕਿ ਖੇਤਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਭਰਿਆ ਹੋਇਆ, ਉੱਥੇ ਹੀ ਤੇਜ਼ ਹਵਾ ਵੀ ਚੱਲ ਰਹੀ ਹੈ, ਜਿਸ ਦੇ ਚਲਦਿਆਂ ਕਿਸ਼ਤੀ ਚਲਾਉਣੀ ਵੀ ਕਿਸਾਨਾਂ ਵਾਸਤੇ ਮੁਸ਼ਕਲ ਲੱਗ ਰਹੀ ਹੈ। ਜਿਹੜੇ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਲੋੜ ਹੈ, ਉਹਨਾਂ ਤੱਕ ਮਦਦ ਪਹੁੰਚਾਉਣ ਦੇ ਵਿੱਚ ਵੀ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਪਾਣੀ ਦੇ ਵਿੱਚ ਕਿਸਾਨਾਂ ਦੀ ਫਸਲ ਡੁੱਬ ਚੁੱਕੀ ਹੈ, ਕਈ ਪ੍ਰੋਜੈਕਟਾਂ ਦਾ ਵੀ ਨੁਕਸਾਨ ਹੋਇਆ ਹੈ। ਸਵੇਰ ਤੋਂ ਸ਼ਾਮ ਦੇ ਦਰਮਿਆਨ ਪੰਜ ਹਜ਼ਾਰ ਕਿਊਸਿਕ ਪਾਣੀ ਦੇ ਵਿੱਚ ਵਾਧਾ ਹੋਇਆ ਹੈ। ਆਪਣੇ ਘਰ ਲੋਕ ਛੱਡਣ ਨੂੰ ਮਜਬੂਰ ਹੋ ਰਹੇ ਨੇ, ਕਿਉਂਕਿ ਕਈ ਪਿੰਡਾਂ ਦੇ ਵਿੱਚ ਕਈ ਘਰਾਂ ਤੱਕ ਪਾਣੀ ਦਾਖਲ ਹੋ ਰਿਹਾ, ਜਿਸ ਦੇ ਚੱਲਦਿਆਂ ਲੋਕਾਂ ਨੂੰ ਆਪਣੇ ਘਰ ਛੱਡਣੇ ਪੈ ਰਹੇ ਨੇ। ਸੁਰੱਖਿਅਤ ਥਾਵਾਂ ਤੇ ਲੋਕੀ ਜਾਣ ਦੇ ਲਈ ਕੋਸ਼ਿਸ਼ ਕਰ ਰਹੇ ਨੇ। ਤਾਂ ਬਿਆਸ ਦਰਿਆ ਦੇ ਵਿੱਚ ਲਗਾਤਾਰ ਜੋ ਕਿ ਪਾਣੀ ਦਾ ਲੈਵਲ ਵਧ ਰਿਹਾ ਤੇ ਜਿਹੜੇ ਬਿਆਸ ਦਰਿਆ ਦੇ ਨਾਲ ਲੱਗਦੇ ਇਲਾਕੇ ਨੇ, ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਹਾਲਾਤ ਪੂਰੇ ਇਲਾਕੇ ਦੇ ਵਿੱਚ ਬਣੇ ਹੋਏ ਨੇ। ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਘਰਾਂ ਤੱਕ ਪਾਣੀ ਚਲਾ ਗਿਆ, ਲੋਕਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਈ ਪ੍ਰੋਜੈਕਟਾਂ ਨੂੰ ਵੀ ਨੁਕਸਾਨ ਪਹੁੰਚਿਆ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਦੇ ਦਰਮਿਆਨ ਜੇਕਰ ਗੱਲ ਕੀਤੀ ਜਾਵੇ ਤਾਂ ਪੰਜ ਹਜ਼ਾਰ ਕਿਊਸਿਕ ਪਾਣੀ ਦੇ ਵਿੱਚ ਵਾਧਾ ਹੋਇਆ।
ਸਾਡਾ ਬਿਆਸ ਦਾ ਜਦੋਂ ਦਾ ਤਾਂ ਪਾਣੀ ਸਾ ਦਰਿਆ ਬਿਆਸ 'ਚ ਆਇਆ ਜੀ, ਅਸੀਂ ਇੱਥੇ ਸਾ ਬਿਲਕੁਲ ਅੱਖ ਰੱਖੀ ਆ। ਕੋਈ ਵੀ ਜਾਨੀ ਮਾਲ ਦਾ ਨੁਕਸਾਨ ਨਾ ਹੋਣ ਤੋਂ ਪਹਿਲਾਂ ਹੀ ਅਸੀਂ ਆਪਣੇ ਇਲਾਕੇ 'ਚ ਲੌਸਮੈਂਟ ਕਰਵਾ ਚੁੱਕੇ ਹਾਂ। ਸਾਰੇ ਜਿਹੜੇ ਕੋਈ ਸਾਨੂੰ ਨੀਵੇਂ ਇਲਾਕੇ 'ਚ ਹੈਗੇ ਸੀਗੇ, ਉਹਨਾਂ ਨੂੰ ਵੀ ਅਸੀਂ ਉੱਪਰ ਲਿਆਂਦਾ। ਸਾਡਾ ਰਾਤ ਦੇ ਨਾਲ ਇੱਧਰ ਹੀ ਧਿਆਨ ਆ ਵੀ ਕਿਤੇ ਰੱਬ ਨਾ ਕਰੇ ਕੋਈ ਅਣਹੋਣੀ ਨਾ ਹੋ ਜੇ।
ਸਰ, ਕੀ ਲੱਗਦਾ ਕਿੰਨਾ ਕੁ ਕੀ ਜਲ ਸਤਰ ਹੈਗਾ ਜਿਹੜਾ ਹੁਣ ਚੱਲਦਾ ਪਿਆ ਜੀ?
ਇਸ ਵੇਲੇ ਜੀ ਤੁਹਾਡੇ ਸਾਹਮਣੇ ਜੀ ਸੱਤ ਸੌ ਪਹਿਲਾਂ ਸਾਂ ਇਕਤਾਲੀ ਸੀਗਾ, ਫਿਰ ਥੋੜ੍ਹਾ ਜਿਹਾ ਅੱਜ ਸਾ ਘਟਿਆ ਵਾ ਤੇ ਅਸੀਂ ਆਸ ਕਰਦੇ ਹਾਂ ਵੀ ਹੁਣ ਸ਼ਾਇਦ ਸਭ ਬਾਬਾ ਜੀ ਸਾ ਮਿਹਰ ਕਰੇਗਾ, ਇਹ ਪਬਲਿਕ ਤੇ ਸ਼ਾਂਤੀ ਰੱਖੂਗਾ।
ਤਾਂ ਲਗਾਤਾਰ ਪਹਾੜੀ ਇਲਾਕੇ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਗੁਰਦਾਸਪੁਰ ਦੇ ਮਕੌੜਾ ਪੱਤਨ ਦੇ ਰਾਵੀ ਦਰਿਆ ਦੇ ਵਿੱਚ ਵਾਟਰ ਲੈਵਲ ਲਗਾਤਾਰ ਵਧਦਾ ਜਾ ਰਿਹਾ, ਜਿਸ ਦੇ ਕਾਰਨ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਦੇ ਨਾਲੋਂ ਟੁੱਟ ਚੁੱਕਿਆ ਹੈ। ਇਸ ਦੇ ਨਾਲ ਹੀ ਆਉਣ ਜਾਣ ਦੇ ਲਈ ਲੋਕਾਂ ਦੀ ਸਹੂਲਤ ਲਈ ਵਿਭਾਗ ਦੇ ਵੱਲੋਂ ਚਲਾਈ ਜਾਂਦੀ ਕਿਸ਼ਤੀ ਵੀ ਅੱਜ ਬੰਦ ਕਰਨੀ ਪਈ, ਕਿਉਂਕਿ ਪਾਣੀ ਕਾਫੀ ਤੇਜ਼ ਹੋਣ ਦੇ ਕਾਰਨ ਕਿਸ਼ਤੀ ਵੀ ਚਲਾਉਣੀ ਅਸੰਭਵ ਹੈ। ਤੁਹਾਨੂੰ ਗੁਰਦਾਸਪੁਰ ਦੀਆਂ ਮਕੌੜਾ ਪੱਤਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਇੱਥੇ ਪੱਕਾ ਕੋਈ ਪੁਲ ਨਾ ਹੋਣ ਦੇ ਕਾਰਨ ਹਰ ਸਾਲ ਇੱਕ ਕਰੀਬ ਜਦੋਂ ਵੀ ਇਹ ਮੀਂਹ ਪੈਂਦਾ ਹੈ, ਮਾਨਸੂਨ ਦਾ ਸੀਜ਼ਨ ਹੁੰਦਾ ਹੈ ਤੇ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਵਾਰ ਵੀ ਅਜਿਹੇ ਹਾਲਾਤ ਬਣੇ ਹੋਏ ਨੇ, ਪਾਣੀ ਦਾ ਲੈਵਲ ਵੱਧ ਗਿਆ, ਜਿਸ ਕਾਰਨ ਦਰਿਆ ਤੋਂ ਪਾਰ ਵਸਦੇ ਸੱਤ ਪਿੰਡਾਂ ਦਾ ਸੰਪਰਕ ਭਾਰਤ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਾ ਹੈ ਤੇ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜ਼ਿਆਦਾ ਬਾਰਿਸ਼ ਪੈਣ ਦੇ ਬਾਅਦ ਉਸ ਤੋਂ ਬਾਅਦ ਕਠੂਏ 'ਚ ਬੱਦਲ ਫਟਣ ਦੇ ਬਾਅਦ ਪੰਜ ਡੇਢ ਲੱਖ ਕਿਊਸਕ ਪਾਣੀ ਦਰਿਆ 'ਚ ਛੱਡਿਆ ਗਿਆ, ਜਿਹਦੇ ਚੱਲਦੇ ਤੁਸੀਂ ਦੇਖੋ ਵੀ ਇਹ ਰਾਵੀ ਦਰਿਆ ਜਿਹੜਾ ਮਕੌੜਾ ਪੱਤਨ ਨਜ਼ਦੀਕ ਪੈਂਦਾ, ਇਸ ਪੱਤਨ ਤੁਸੀਂ ਦੇਖੋ ਵੀ ਇੱਥੇ ਪਾਣੀ ਕਾਫੀ ਦੂਰ ਤੱਕ ਚੜ੍ਹ ਚੁੱਕਿਆ ਔਰ ਦੇਖੋ ਵੀ ਜਿਹੜਾ ਦਰਿਆ ਦੇ ਕਿਨਾਰੇ ਤੋਂ ਪਾਣੀ ਬਾਹਰ ਆ ਚੁੱਕਿਆ ਔਰ ਦਰਿਆ ਦੇ ਕਿਨਾਰੇ ਇੱਕ ਹੋਟਲ ਆ ਜਿਹੜਾ ਇੱਕ ਰੈਸਟੋਰੈਂਟ ਹੈ, ਉਹਦੇ ਉੱਤੇ ਵੀ ਪਾਣੀ ਆ ਚੁੱਕਾ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਜਿਹੜੇ ਖੇਤ ਨੇੜੇ ਨੇੜੇ ਜਿਹੜੇ ਪੌਦੇ ਵਗੈਰਾ ਉਹ ਲਾਏ ਲੋਕਾਂ ਬੂਟੇ ਵਗੈਰਾ ਲਾਏ ਸੀ, ਉਹ ਵੀ ਪਾਣੀ 'ਚ ਡੁੱਬੇ ਹੋਏ ਨੇ ਔਰ ਕਾਫੀ ਲੋਕਾਂ ਨੂੰ ਇੱਥੇ ਮੁਸ਼ਕਲਾਂ ਆ ਰਹੀਆਂ। ਭਾਈ ਸਾਹਿਬ ਇੱਥੋਂ ਆਏ ਨੇ ਨਿਕਲ ਕੇ ਬਾਹਰ। ਭਾਜੀ, ਇੱਥੇ ਜਿਹੜਾ ਤੁਸੀਂ ਦੇਖ ਲਿਓ ਵੀ ਇਹ ਪਾਣੀ ਆ ਗਿਆ, ਕਦੋਂ ਦਾ ਪਾਣੀ ਤੇ ਕੀ ਮੁਸ਼ਕਲਾਂ ਆ ਰਹੀਆਂ ਨੇ?
ਭਾਈ ਅੱਜ ਹੀ ਆਇਆ ਪਾਣੀ ਤੇ। ਹਾਂ, ਪੈਲੀਆਂ 'ਚ ਆ ਗਿਆ ਪਾਣੀ।
ਬਹੁਤ ਦਿੱਕਤ ਆ ਪਿੰਡ ਵਾਲਿਆਂ ਨੂੰ, ਬੇੜੀ ਆਉਣ ਜਾਣ ਵਾਲਿਆਂ ਨੂੰ ਬਹੁਤ ਦਿੱਕਤ ਆ।
ਬੇੜੀ ਬੰਦ ਹੋ ਗਈ ਹੈ?
ਹਾਂ, ਬੇੜੀ ਬੰਦ ਆ ਹੁਣ, ਅੱਜ ਬੰਦ ਹੋ ਗਈ ਸਵੇਰ ਤੋਂ।
ਤੇ ਪਸ਼ੂ ਦਾ ਕਿੱਦਾਂ?
ਪਸ਼ੂਆਂ ਦਾ ਬਹੁਤ ਬੁਰਾ ਹਾਲ ਆ।
ਰੁਖ ਕਰਾਂਗੇ ਅਗਲੀ ਖਬਰ ਦਾ। ਮੀਂਹ ਦੇ ਕਾਰਨ ਜਲੰਧਰ ਦੇ ਵਿੱਚ ਵੀ ਜਲਥਲ ਹੋਇਆ ਹੈ। ਸ਼ਹਿਰ ਦੀਆਂ ਸੜਕਾਂ ਗਲੀਆਂ ਦੇ ਵਿੱਚ ਪਾਣੀ ਭਰ ਗਿਆ ਹੈ। ਦੋ ਮੋਰੀਆ ਪੁਲ ਤੇ ਪਾਣੀ ਭਰਿਆ, ਪਾਣੀ ਦੇ ਵਹਾਅ ਦੇ ਵਿੱਚ ਕਾਰ ਫਸ ਗਈ ਹੈ। ਟੋਇੰਗ ਵੈਨ ਦੀ ਮਦਦ ਦੇ ਨਾਲ ਕਾਰ ਨੂੰ ਬਾਹਰ ਕੱਢਿਆ ਗਿਆ। ਦੋ ਘੰਟਿਆਂ ਦੇ ਮੀਂਹ ਨੇ ਸੜਕਾਂ ਪੂਰੀ ਤਰ੍ਹਾਂ ਦੇ ਨਾਲ ਜਲਥਲ ਕਰ ਦਿੱਤੀਆਂ। ਦੁਕਾਨਾਂ ਬੰਦ ਕਰਨ ਨੂੰ ਦੁਕਾਨਦਾਰ ਮਜਬੂਰ ਹੋਏ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਮੀਂਹ ਦੇ ਚੱਲਦਿਆਂ ਜਲੰਧਰ ਸ਼ਹਿਰ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣੇ। ਸ਼ਹਿਰ ਦੀਆਂ ਸੜਕਾਂ ਗਲੀਆਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ। ਦਮੋਰੀਆ ਪੁਲ ਤੇ ਪਾਣੀ ਭਰ ਗਿਆ, ਪਾਣੀ ਦੇ ਵਹਾਅ ਦੇ ਵਿੱਚ ਕਾਰ ਵੀ ਫਸੀ ਹੋਈ ਤਸਵੀਰਾਂ ਦੇ ਵਿੱਚ ਨਜ਼ਰ ਆਈ ਹੈ। ਟੋਇੰਗ ਵੈਨ ਦੀ ਮਦਦ ਦੇ ਨਾਲ ਕਾਰ ਨੂੰ ਬਾਹਰ ਕੱਢਿਆ ਗਿਆ।
ਜਲੰਧਰ ਦੇ ਰੈਣਕ ਬਾਜ਼ਾਰ ਦੇ ਵਿੱਚ ਖੜੇ ਆ, ਕਿਉਂਕਿ ਅੱਜ ਜਿਹੜਾ ਕਿ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਮੂਸਲਾਧਾਰ ਬਾਰਿਸ਼ ਹੋਈ ਹੈਗੀ ਹੈ, ਤਾਂ ਬਾਰਿਸ਼ ਤੋਂ ਬਾਅਦ ਜੋ ਹਾਲਾਤ ਹਰ ਸਾਲ ਦੇਖਣ ਨੂੰ ਮਿਲਦੇ ਸੀਗੇ ਉਹੀ ਹਾਲਾਤ ਨੇ। ਹਾਲਾਂਕਿ ਸਰਕਾਰਾਂ ਤਾਂ ਜ਼ਰੂਰ ਕਹਿੰਦੀਆਂ ਨੇ ਕਿ ਅਸੀਂ ਜਿਹੜਾ ਸੀਵਰੇਜ ਦੀ ਸਮੱਸਿਆ ਹਟਾ ਦਿੱਤੀ ਹੈਗੀ ਹੈ, ਨਿਕਾਸੀ ਜਿਹੜੀ ਆ ਪਾਣੀ ਦੀ ਨਾਲੋਂ ਨਾਲ ਹੋਵੇਗੀ, ਲੇਕਿਨ ਜਿਹੜੀ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ ਤੁਹਾਨੂੰ, ਸੰਡੇ ਮਾਰਕੀਟ ਲੱਗਦੀ ਹੈ ਰੈਣਕ ਬਾਜ਼ਾਰ ਸ਼ੇਖਾ ਬਾਜ਼ਾਰ ਦੇ ਵਿੱਚ, ਮਾਰਕੀਟ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਠੱਪ ਹੋ ਗਈ ਹੈ। ਦੁਕਾਨਦਾਰ ਦੁਕਾਨਾਂ ਸਮੇਟ ਕੇ ਬੈਠੇ ਨੇ, ਕਿਉਂਕਿ ਗ੍ਰਾਹਕ ਆਉਣ ਲਈ ਜਿਹੜਾ ਕੀ ਹੈ ਕੋਈ ਵੀ ਰਸਤਾ ਨਹੀਂ ਬਚਿਆ। ਪਾਣੀ ਇੰਨਾ ਭਰਿਆ ਹੋਇਆ ਕਿ ਲੋਕਾਂ ਦੇ ਲਈ ਕੋਈ ਵੀ ਇੱਥੇ ਆਉਣ ਦੇ ਲਈ ਰਸਤਾ ਨਹੀਂ ਹੈ। ਦੁਕਾਨਦਾਰ ਪਰੇਸ਼ਾਨ ਨੇ। ਔਰ ਸੀਵਰੇਜ ਦੀ ਸਮੱਸਿਆ ਗੱਲ ਕਰੀਏ ਤਾਂ ਜਿਹੜਾ ਕੀ ਸਾਰਾ ਪਾਣੀ ਇੱਥੇ ਰੁਕਿਆ ਹੋਇਆ, ਸੀਵਰੇਜ ਦੇ ਕਰਕੇ ਕੋਈ ਵੀ ਪਾਣੀ ਜਿਹੜਾ ਹੈ ਨਿਕਾਸੀ ਨਹੀਂ ਹੋ ਰਹੀ। ਔਰ ਨਾਲ ਦੇ ਨਾਲ ਆਪਾਂ ਸ਼ਹਿਰ ਦੀਆਂ ਬਾਕੀ ਤਸਵੀਰਾਂ ਵੀ ਦਰਸ਼ਕਾਂ ਨਾਲ ਟੀਵੀ ਸਕਰੀਨ ਤੇ ਸਾਂਝਾ ਕਰ ਰਹੇ ਹਾਂ, ਕਿਉਂਕਿ ਜਿਹੜਾ ਦਮੋਰੀਆ ਪੁਲ ਹੈ ਜਲੰਧਰ, ਉੱਥੋਂ ਦੀ ਵੀ ਤਸਵੀਰ ਸਾਹਮਣੇ ਆਈ ਹੈ। ਦਮੋਰੀਆ ਪੁਲ ਦੇ ਅੰਦਰ ਹਰ ਸਾਲ ਪਾਣੀ ਭਰਦਾ ਸੀਗਾ, ਅੱਜ ਵੀ ਪਾਣੀ ਭਰਨ ਦੇ ਨਾਲ ਉੱਥੇ ਜਿਹੜੀ ਹੈ ਗੱਡੀ ਫਸ ਜਾਂਦੀ ਹੈ। ਗੱਡੀ ਫਸਣ ਦੇ ਬਾਅਦ ਉੱਥੇ ਟੋਵੇ ਵੈਨ ਬੁਲਾਈ ਗਈ ਹੈ। ਟੋਵੇ ਵੈਨ ਤੋਂ ਬਾਅਦ ਜਿਹੜਾ ਹੈ ਉਹਨੂੰ ਕੱਢਿਆ ਗਿਆ ਹੈਗਾ ਤੇ ਵਿੱਚ ਪਰਿਵਾਰ ਵੀ ਮੌਜੂਦ ਸੀਗਾ ਗੱਡੀ ਦੇ ਵਿੱਚ। ਤਾਂ ਹਰ ਸਾਲ ਸਰਕਾਰਾਂ ਦਾਅਵੇ ਕਰਦੀਆਂ ਨੇ, ਇਸ ਮੌਨਸੂਨ ਤੋਂ ਪਹਿਲਾਂ ਅਸੀਂ ਵੀ ਸਰਵੇ ਕੀਤਾ ਸੀਗਾ ਕਿਸ ਕਿਸ ਇਲਾਕੇ 'ਚ ਜਿਹੜਾ ਹੈ ਸੀਵਰੇਜ ਦੀ ਸਮੱਸਿਆ ਹੈਗੀ ਹੈ, ਤਾਂ ਉਸ ਦੌਰਾਨ ਜਲੰਧਰ ਦੇ ਮੇਅਰ ਵਿਨੀਤ ਧੀਰ ਹੋਣਾ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੀ ਸਮੱਸਿਆ ਹੈ ਉਹ ਅਸੀਂ ਹੱਲ ਕਰ ਰਹੇ ਹਾਂ, ਇਸ ਵਾਰ ਕਿਤੇ ਵੀ ਜਿਹੜਾ ਜਲ ਭਰਾਵ ਨਹੀਂ ਹੋਵੇਗਾ, ਕਿਉਂਕਿ ਅਸੀਂ ਹਰ ਜਗ੍ਹਾ ਸੀਵਰੇਜ ਦੀ ਸਮੱਸਿਆ ਨੂੰ ਹੱਲ ਕੀਤਾ ਹੈਗਾ, ਸੈਂਕਸ਼ਨ ਮਸ਼ੀਨਾਂ ਲਗਾਈਆਂ ਨੇ, ਸੀਵਰੇਜ ਜਿਹੜੇ ਸਾਫ਼ ਕਰ ਲਿੱਤੇ ਗਏ ਨੇ, ਜਿਹੜਾ ਪਾਣੀ ਉਹ ਨਾਲੋਂ ਨਾਲ ਜਿਹੜਾ ਨਿਕਲ ਜਾਵੇਗਾ। ਲੇਕਿਨ ਸਿਰਫ ਦੋ ਘੰਟੇ ਦੀ ਬਾਰਿਸ਼ ਨੇ ਇੰਨਾ ਬੁਰਾ ਹਾਲ ਸ਼ਹਿਰ ਦਾ ਕਰ ਦਿੱਤਾ ਹੈਗਾ। ਜਲੰਧਰ ਸ਼ਹਿਰ ਵਾਸੀ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਬਾਜ਼ਾਰ ਜਿਹੜੇ ਉਹ ਬੰਦ ਹੋ ਹੋ ਗਏ, ਕਿਉਂਕਿ ਸੰਡੇ ਦੀ ਇੱਕ ਉਮੀਦ ਹੁੰਦੀ ਹੈ, ਲੋਕ ਇਸ ਬਾਜ਼ਾਰ ਦੇ ਵਿੱਚ ਦੂਰ ਦਰਾਜੋਂ ਆ ਕੇ ਦੁਕਾਨਦਾਰ ਦੁਕਾਨਾਂ ਲਗਾਉਂਦੇ ਨੇ ਤਾਂ ਕਿ ਉਹਨਾਂ ਦਾ ਜਿਹੜਾ ਸੰਡੇ ਹੈ ਉਹ ਉਸ ਦੀ ਕਮਾਈ ਦੇ ਨਾਲ ਪੂਰਾ ਹਫਤਾ ਬੀਤ ਸਕੇ। ਲੇਕਿਨ ਅਗਰ ਪਾਣੀ ਖੜੇ ਹੋਣ ਦੇ ਨਾਲ ਉਹਨਾਂ ਨੂੰ ਦੁਕਾਨਾਂ ਬੰਦ ਹੋ ਕਰਨੀਆਂ ਪੈ ਗਈਆਂ ਤਾਂ ਉਹ ਵੀ ਜਿਹੜੇ ਕਿ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਔਰ ਨਾਲ ਦੇ ਨਾਲ ਇਸ ਖੜੇ ਪਾਣੀ ਦੇ ਨਾਲ, ਕਿਉਂਕਿ ਤਸਵੀਰਾਂ ਨੇ ਸਾਹਮਣੇ ਦੋ ਸੌ ਮੀਟਰ ਦੂਰ ਤੱਕ ਜਿਹੜਾ ਬਾਜ਼ਾਰ ਹੈਗਾ ਸਾਰਾ ਪਾਣੀ ਦੇ ਨਾਲ ਭਰਿਆ ਹੋਇਆ, ਖੜੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਡਰ ਹੈਗਾ, ਡੇਂਗੂ ਮਲੇਰੀਆ ਦਾ ਮੌਸਮ ਜਿਹੜਾ ਚੱਲ ਰਿਹਾ ਹੈਗਾ, ਪਰ ਜਿਹੜਾ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਬਿਲਕੁਲ ਵੀ ਸੰਜੀਦਗੀ ਦਿਖਾਉਂਦਾ ਹੋਇਆ ਨਹੀਂ ਦਿਖਾਈ ਦੇ ਰਿਹਾ। ਨਾ ਹੀ ਸਵੇਰ ਦਾ ਕੋਈ ਅਧਿਕਾਰੀ ਫੀਲਡ ਵਿੱਚ ਉਤਰਿਆ ਕਿ ਕਿੱਥੇ ਕਿੱਥੇ ਪਾਣੀ ਹੈ, ਨਾ ਹੀ ਉਸਦੀ ਕੋਈ ਰਿਪੋਰਟ ਬਣਾਈ ਜਾਂਦੀ ਹੈ ਕਿ ਅਗਰ ਅਸੀਂ ਸੀਵਰੇਜ ਸਾਫ਼ ਕਰ ਵੀ ਰਹੇ ਹਾਂ, ਤਾਂ ਕਿਉਂ ਇੱਥੇ ਜਿਹੜਾ ਕੀ ਹੈ ਪਾਣੀ ਖੜਾ, ਕਿਸ ਇਲਾਕੇ 'ਚ ਪਾਣੀ ਦੁਬਾਰਾ ਤੋਂ ਖੜਾ ਹੋਣਾ ਸ਼ੁਰੂ ਹੋਇਆ, ਉਹਨਾਂ ਨੂੰ ਕਿੱਦਾਂ ਸਾਫ਼ ਕੀਤਾ ਜਾਵੇ ਜਾਂ ਕਿੱਥੇ ਨਵੀਆਂ ਪਾਈਪਾਂ ਪਾਉਣ ਦੀ ਲੋੜ ਹੈ, ਕੋਈ ਵੀ ਇਸ ਦੀ ਹਾਲੇ ਤੱਕ ਜਿਹੜੀ ਹੈ ਨਗਰ ਨਿਗਮ ਵੱਲੋਂ ਰਿਪੋਰਟ ਨਹੀਂ ਤਿਆਰ ਕੀਤੀ ਗਈ, ਨਾ ਹੀ ਜਿਹੜਾ ਕੀ ਹੈ ਇਸ ਮਾਮਲੇ ਨੂੰ ਸੰਜੀਦਗੀ ਦੇ ਨਾਲ ਜਿਹੜਾ ਕੀ ਲਿੱਤਾ ਜਾ ਰਿਹਾ ਹੈ।